ਆਬਰ ਮੋਹੇ ਹੈ ਸੁਭ ਕਰਮਨ ਤੇ ਕਬਹੋਂ ਨ ਟਰੋਂ ਨਾ ਡਰੋ ਵਰਸਿਓ ਜਬ ਜਾਏ ਲੜਾਓ ਨਿਸ਼ਚੈ ਕਰ ਆਪਣੀ ਜੀਤ ਕਰੋ ਪੰਜਾਬ ਪੰਜਾਬੀ ਤੇ ਪੰਜਾਬੀਅਤ ਜਿਹਨੂੰ ਖਤਮ ਕਰਨ ਲਈ ਕਿੰਨੀਆਂ ਏਜੰਸੀਆਂ ਲੱਗੀਆਂ ਹੋਈਆਂ ਸਟੇਟ ਤੇ ਸੈਂਟਰ ਸਰਕਾਰ ਸ਼ਰਿਆਮ ਪੰਜਾਬ ਨਾਲ ਧੱਕਾ ਕਰ ਰਹੀ ਹੈ ਪੰਜਾਬ ਦੇ ਵਿੱਚ ਜਿਹੜਾ ਬਾਬਾ ਸਾਹਿਬ ਡਾਕਟਰ ਭੀਮਰਾ ਅੰਬੇਡਕਰ ਜੀ ਨੇ ਆਪਣਾ ਫੰਡamentals ਰਾਈਟ ਵੀ ਤੁਸੀਂ ਆਪਣੀ ਗੱਲ ਨੂੰ ਰਿਪਰੈਜ਼ੈਂਟ ਕਰ ਸਕਦੇ ਹੋ ਤੁਸੀਂ ਆਪਣੇ ਵਿਸ਼ੇ ਨੂੰ ਰੱਖ ਸਕਦੇ ਹੋ ਤੁਹਾਡੇ ਨਾਲ ਹੋ ਰਹੇ ਤੱਕੇ ਦੇ ਖਿਲਾਫ ਤੁਸੀਂ ਬੋਲ ਸਕਦੇ ਹੋ ਆਵਾਜ਼ بلند ਕਰ ਸਕਦੇ ਹੋ ਤੁਹਾਡੇ ਨਾਲ ਹੋ ਰਹੇ ਸ਼ੋਸ਼ਣ ਨੂੰ ਤੁਸੀਂ ਆਪਣੇ ਸ਼ਬਦਾ ਰਾਹੀਂ ਫਿਜ਼ੀਕਲ ਲੈਂਗੁਏਜ ਰਾਹੀਂ ਸ਼ਾਂਤਮਈ ਤਰੀਕੇ ਨਾਲ ਲੋਕਾਂ ਅੱਗੇ ਸਰਕਾਰਾਂ ਅੱਗੇ ਰੱਖ ਸਕਦੇ ਹੋ ਲੇਕਿਨ ਮੌਜੂਦਾ ਕੇਂਦਰ ਦੀ ਜਿਹੜੀ ਸਰਕਾਰ ਹੈ ਜਿਹਦਾ ਮੈਂ ਵੀ ਪਿਛਲੇ 14 ਸਾਲਾਂ ਤੋਂ ਹਿੱਸਾ ਰਿਆ ਵਾਂ ਅੱਜ ਮੈਂ ਭਾਰਤੀ ਜਨਤਾ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਜਿਹੜੀ ਤਾਨਾਸ਼ਾਹੀ ਰਵਈਆ ਸਾਡੇ ਭਰਾ ਕਿਸਾਨ ਭਰਾ ਅੰਨਦਾਤਾ ਜਿਨ੍ਹਾਂ ਦੇ ਸੈਕਰੀਫਿਕੇਸ਼ਨ ਕਰਕੇ ਜਿਨ੍ਹਾਂ ਦੀ ਕੁਰਬਾਨੀਆਂ ਕਰਕੇ ਅੱਜ ਅਸੀਂ ਆਪਣੇ ਅੰਨਦਾਤਾ ਤੋਂ ਉਹਨਾਂ ਦੇ ذریعے ਰੋਟੀ ਦਾ ਜਾਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਆਂ ਬਹੁਤ ਵੱਡੀ ਗੱਲ ਕਹਿੰਦੇ ਜੈ ਜਵਾਨ ਜੈ ਕਿਸਾਨ ਇਹ ਬੜਾ ਪੁਰਾਣਾ ਨਾਰਾ ਆਜ਼ਾਦੀ ਤੋਂ ਵੀ ਪਹਿਲੇ ਦਾ ਲੇਕਿਨ ਅੱਜ ਦੀ ਡੇਟ ਦੇ ਵਿੱਚ ਕਿਸਾਨ ਰੁਲ ਗਿਆ ਮਜ਼ਦੂਰ ਰੁਲ ਗਿਆ ਦਲਿਤ ਰੁਲ ਗਿਆ ਲੇਕਿਨ ਸਰਕਾਰਾ ਆਪਣੇ ਇਸ ਤਾਨਾਸ਼ਾਹੀ ਰਵਈਏ ਤੋਂ ਜਰਾ ਵੀ ਟਸਮਸ ਨਹੀਂ ਹੋਈ ਸੋ ਮੈਂ ਅੱਜ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮੁੱਢਲੀ ਮੈਂਬਰਸ਼ਿਪ ਆ ਕਿਸਾਨ ਭਰਾਵਾਂ ਦੇ ਹੱਕ ਦੇ ਵਿੱਚ ਜਿਹੜੀ ਅੰਨਦਾਤਾ ਕਿਸਾਨ ਯੂਨੀਅਨ ਜਿਨ੍ਹਾਂ ਦੇ ਪ੍ਰਧਾਨ ਸਾਹਿਬ ਨਾਲ ਮੇਰੀ ਗੱਲ ਹੋਈ ਤਰਨਜੀਤ ਸਿੰਘ ਨਵਾਣਾ ਸਾਹਿਬ ਜਿਹੜੇ ਪ੍ਰੈਜ਼ੀਡੈਂਟ ਨੇ ਪੰਜਾਬ ਦੇ ਪਰਮਜੀਤ ਸਿੰਘ ਨੱਤ ਜੀ ਜਰਨਲ ਸਕੱਤਰ ਸਾਹਿਬ ਭੁਪਿੰਦਰ ਸਿੰਘ ਜੀ ਇਹਨਾਂ ਸਾਰਿਆਂ ਨਾਲ ਗੱਲ ਕਰਕੇ ਬਾਜਵਾ ਸਾਹਿਬ ਅਸੀਂ ਆਪਣਾ ਵਿਚਾਰ ਬਣਾਇਆ ਕਿ ਕਦੋਂ ਤੱਕ ਕਦੋਂ ਤੱਕ ਅਸੀਂ ਜ਼ੁਲਮ ਸਹੰਦੇ ਰਵਾਂਗੇ ਕਦੋਂ ਤੱਕ ਆਪਣੇ ਬੱਚਿਆਂ ਨੂੰ ਅਸੀਂ ਤਸ਼ੱਦਦ ਤੁਸੀਂ ਦੇਖੋ ਕਿੰਡੀ ਵੱਡੀ ਗੱਲ ਹੈ 21 ਸਾਲ ਦਾ ਬੱਚਾ ਜਿਹਨੂੰ ਸ਼ਰੇਆਮ ਗੋਲੀ ਮਾਰ ਦਿੱਤੀ ਜਾਂਦੀ ਹੈ ਮਰੇ ਪਾਕਿਸਤਾਨ ਵਾਲੇ ਵੀ ਸਾਡੇ ਦੇਸ਼ ਦੇ ਖਿਲਾਫ ਐਡੀ ਜੁਰਤ ਕਰਨ ਦਾ ਮਾਦਾ ਨਹੀਂ ਰੱਖਦੇ ਉਹ ਸਰਕਾਰਾਂ ਕੋਲ ਨਾ ਰੋਵਾਂਗੇ ਤੇ ਅਸੀਂ ਕਿਹਦੇ ਕੋਲ ਰੋਵਾਂਗੇ ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਇਸ ਕਰਕੇ ਮੈਂ ਭਗਵਾਨ ਵਾਲਮੀਕੀ ਸੇਵਕ ਸੰਗ ਔਰ ਭਾਰਤੀ ਜਨਤਾ ਪਾਰਟੀ ਨੂੰ ਇਹ ਮੈਸੇਜ ਦੇਣਾ ਚਾਹਨਾ ਕਿ ਸਮੁੱਚਾ दलित ਸਮਾਜ ਕਿਸਾਨਾਂ ਦੇ ਨਾਲ ਖੜਾ ਹੈ ਮਜ਼ਦੂਰਾਂ ਦੇ ਨਾਲ ਖੜਾ ਹੈ ਲੁਧਿਆਣਾ ਸ਼ਹਿਰ ਦੀ ਜਿਹੜੀ ਵਿਵਸਥਾ ਤਾਨਾ ਸ਼ਾਹੀ ਰਵਈਆ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਦਾ ਇਹਦੇ ਖਿਲਾਫ ਅਸੀਂ ਤਕਰੀਬਨ 1 ਮਹੀਨਾ ਹੋ ਗਿਆ ਆਵਾਜ਼ ਚੱਕ ਰਹੇ ਆ ਅੱਜ ਵੀ ਹੁਣ ਤੱਕ ਐਸੇ ਕਈ ਸਾਰੇ ਦਰਜਾ 4 ਮਲਾਜਮਾਂ ਜਿਨ੍ਹਾਂ ਦੀ ਤਨਖਾਹਾਂ ਅੱਜ 6 6 ਮਹੀਨੇ 3 3 ਮਹੀਨੇ ਦੀਆਂ ਜੋ ਨੇ ਜੋਨ A ਜੋਨ B ਜੋਨ C ਜੋਨ D ਤੋਂ ਰਿਲੀਜ਼ ਨਹੀਂ ਕੀਤੀਆਂ ਗਈਆਂ ਇਹਨਾਂ ਦੇ ਦੋ ਜਨਰਲ ਕਮਿਸ਼ਨਰਾਂ ਵੱਲੋਂ ਆਸ਼ਵਾਸ਼ਣ ਦਿੱਤਾ ਗਿਆ ਸੀ ਜਲਦੀ ਹੋਏਗਾ ਲੇਕਿਨ ਅਸੀਂ ਮਹਿਸੂਸ ਕੀਤਾ ਕਿ ਜਿਹੜੀਆਂ ਸਰਕਾਰਾਂ ਇਹ ਸਿਰਫ ਧੱਕਾ ਕਰਨੀਆਂ ਜਾਣਦੀਆਂ ਆਪਣਾ ਹੱਕ ਤੁਹਾਨੂੰ ਮੰਗਣ ਨਾਲ ਨਹੀਂ ਮਿਲਦਾ ਇਸ ਕਰਕੇ ਅਸੀਂ ਅੱਡ ਤੋਂ ਅੰਨਦਾਤਾ ਕਿਸਾਨ ਯੂਨੀਅਨ ਜਿਹੜੀ ਹੈਗੀ ਆ ਔਰ ਭਾਰਤੀ ਅੰਨਦਾਤਾ ਯੂਨੀਅਨ ਦੇ ਨਾਲ ਅਸੀਂ ਖੜੇ ਆ ਕਿਸਾਨ ਭਰਾ ਦੇ ਨਾਲ ਖੜੇ ਆ ਕੱਲ ਅਸੀਂ ਜਿੰਨੀ ਵੀ ਸਮਰਥਾ ਰੱਖਦੇ ਆ ਆਪਣੀ ਸਮਰਥਾ ਮੁਤਾਬਕ ਕੱਲ ਅਸੀਂ ਲੁਧਿਆਣਾ ਵਿੱਚ ਕੁਝ ਕਰਕੇ ਉੱਤੇ ਦਿੱਲੀ ਬਾਰਡਰ ਤੇ ਵੀ ਪਹੁੰਚਾਂਗੇ ਪਹੁੰਚਾਂਗੇ ਸਾਰੇ ਜਾਣੇ ਔਰ ਮੈਂ ਅੱਜ ਭਾਰਤੀ ਜਿੰਦਾ ਪਾਰਟੀ ਦੀ ਬੜੇ ਭਰੇ ਮਨ ਨਾਲ ਕਹ ਰਿਹਾ 14 ਸਾਲ ਲਗਾਏ ਆ ਲੇਕਿਨ 14 ਸਾਲਾਂ 'ਚ ਮਹਿਸੂਸ ਕੀਤਾ ਵੀ ਵਾਕੇ ਹੀ ਦਲਤਾਂ ਦਾ ਕੋਈ ਭਲਾ ਇੱਥੇ ਨਹੀਂ ਹੋ ਰਿਹਾ ਇਸ ਕਰਕੇ ਮੈਂ ਭਾਰਤੀ ਜਨਤਾ ਪਾਰਟੀ ਦੀ ਮੁਢਲੀ ਮੈਂਬਰਸ਼ਿਪ ਤੋਂ ਵੀ ਅੱਜ ਆਪਣਾ ਅਸਤੀਫਾ ਦਿੰਦਾ ਕਿਸਾਨ ਭਰਾਵਾਂ ਦੇ ਹੱਕ ਦੇ ਵਿੱਚ ਔਰ ਜਿੰਨੇ ਸਾਡੇ ਮੈਂਬਰਸ ਨੇ 올 ওভার ਪੰਜਾਬ ਦੇ ਵਿੱਚ ਉਹ ਸਾਰੇ ਵੀ ਮੇਰੇ ਨਾਲ ਆਪਣਾ ਅਸਤੀਫਾ ਦਿੰਦੇ ਆ ਔਰ ਅਸੀਂ ਸਾਰੇ ਕਿਸਾਨ ਭਰਾ ਦੇ ਨਾਲ ਖੜੇ ਆ ਮਜ਼ਦੂਰ ਦੇ ਨਾਲ ਖੜੇ ਆ ਤੱਕੇ ਦੇ ਖਿਲਾਫ ਖੜੇ ਆ ਤੱਕੇ ਦੇ ਖਿਲਾਫ ਸਾਡੀ ਜੰਗ ਚੱਲਦੀ ਰਹੇਗੀ ਕਿਉਂਕਿ ਸਾਹਿਬੇ ਕਮਾਲ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗਵਿੰਦ ਸਿੰਘ ਜੀ ਮਾਰਾ ਨੇ ਕਿਹਾ ਕਿ ਸੂਰਅ ਸੋ ਪਹਿਚਾਣੀਏ ਜੋ ਲੜਾ ਦੀਨ ਕੇ ਹੈ ਉਰਜਾ-ਪੁਰਜਾ ਕਟਮ ਰਹਾ ਕਬੂ ਨਾ ਛਾੜਾ ਖੇਤ ਹੁਣ ਅਸੀਂ ਭੱਜਣ ਵਾਲੇ ਨਹੀਂ ਆ ਉਹਨੂੰ ਪਜਾਵਾਂਗੇ ਔਰ ਡੱਟ ਕੇ ਕਿਸਾਨ ਦੇ ਹੱਕ ਚ ਖੜਾਂਗੇ ਮਜ਼ਦੂਰ ਦੇ ਹੱਕ ਚ ਖੜਾਂਗੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਮੇਰਾ ਸਲਾਮ ਗੁਰੂ ਜੀ ਸਾਹਿਬ ਤੁਸੀਂ ਕਹਿ ਰਹੇ ਹੋ ਮੈਂ ਸੇਵਾ ਕੀਤੀ ਉਸ ਤੋਂ ਬਾਅਦ ਅਸੀਬਾ ਦਿੱਤਾ ਅੰਦੋਲਨ ਤਾਂ 4 ਸਾਲ ਪਹਿਲਾਂ ਵੀ ਚੱਲਿਆ ਸੀ 1 ਸਾਲ ਲਗਾਤਾਰ ਚੱਲਿਆ ਸੀ ਸ਼ਾਤਾ ਪਹਿਲਾਂ ਵੀ ਹੋਈਆਂ ਕੀ ਕਰਨਾ ਕਿ ਜਿਹੜਾ ਇਸ ਵਾਰੀ ਅਸਤੀਫਾ ਦੇਣਾ ਪੈ ਗਿਆ ਤੁਹਾਨੂੰ ਉਸ ਟਾਈਮ ਵੀ ਜਿਹੜੀ ਕੇਂਦਰ ਸਰਕਾਰ ਉਹ ਭਾਰਤੀ ਜਨਤਾ ਪਾਰਟੀ ਦੀ ਹੀ ਸੀ ਇਹਨਾਂ ਨੇ ਉਸ ਟਾਈਮ ਵੀ ਕਿਸਾਨ ਜਿੰਨੇ ਸਾਰੇ ਭਰਾ ਇਕੱਠੇ ਹੋਏ ਸੀ ਉਹਨਾਂ ਨੂੰ ਝੂਠਾ ਵਾਅਦਾ ਦੇ ਕੇ ਗੱਲ ਕੀਤੀ ਔਰ ਉਹ ਵਿਚਾਰੇ ਭੋਲੇ-ਪਾਲੇ ਲੋਕ ਇਹਨਾਂ ਦੀ ਗੱਲਾਂ 'ਚ ਆ ਗਏ ਵੀ ਐਮਐਸਪੀ ਜਲਦ ਤੋਂ ਜਲਦ ਲਾਗੂ ਕਰ ਦਿੱਤੀ ਜਾਏਗੀ ਲੇਕਿਨ ਹੁਣ ਤੱਕ ਇਹਨਾਂ ਨੇ ਆਪਣਾ ਕੀਤਾ ਵਾਅਦਾ ਪੂਰਾ ਨਹੀਂ ਕੀਤਾ ਤੇ ਅੱਗੇ ਤੋਂ ਅਸੀਂ ਕੀ ਆਸ ਰੱਖ ਸਕਦੇ ਆ ਇਸ ਕਰਕੇ ਉਸ ਟਾਈਮ ਅਸੀਂ ਸਾਰੇ ਇਹਨਾਂ ਦੇ ਝੂਠ ਦੇ ਪਲਿੰਦੇ ਦੇ ਵਿੱਚ ਝੂਠੇ ਵਾਅਦਿਆਂ ਦੇ ਵਿੱਚ ਆ ਕੇ ਅਸੀਂ ਕੁਝ ਦੇ ਲਈ ਇਹਨਾਂ ਦੀ ਗੱਲ ਮੰਨਣ ਲਈ ਮਜਬੂਰ ਹੋ ਗਏ ਸੀਗੇ ਸੋ ਹੁਣ ਕਿਹੜੀ ਪਾਰਟੀ ਜਾਣ ਦੀ ਹੁਣ ਅਸੀਂ ਕਿਸੇ ਪਾਰਟੀ ਦੀ ਮਨਸ਼ਾ ਰੱਖ ਕੇ ਨਹੀਂ ਆਏ ਅਸੀਂ ਤਾਂ ਕਿਸਾਨ ਭਰਾਵਾਂ ਦੇ ਨਾਲ ਖੜੇ ਆ ਸਾਡੀ ਰਾਜਨੀਤੀ ਕੋਈ ਮਨਸ਼ਾ ਨਹੀਂ ਹੈ ਅਸੀਂ ਇੱਕ ਜਿਹੜਾ ਮਜ਼ਲੂਮ ਦੇ ਨਾਲ ਧੱਕਾ ਹੋ ਰਿਹਾ ਕਿਸਾਨ ਤੁਸੀਂ ਦੇਖੋ ਕੰਪਨੀ ਅਡਾਨੀ ਨੂੰ 16 ਲੱਖ ਕਰੋੜ ਰੁਪਇਆ ਜੇ ਇਹ ਮਾਫ਼ ਕਰ ਸਕਦੇ 8.25 ਲੱਖ ਕਰੋੜ ਰੁਪਇਆ ਜੇ ਮਾਫ਼ ਕਰ ਸਕਦੇ ਆ ਤੇ ਕਿਸਾਨ ਭਰਾਤ ਇਹਨਾਂ ਕਰਜਾ ਵੀ ਹੈ ਨਹੀਂ ਮਜ਼ਦੂਰਾਂ ਦਾ ਤੇ ਇਹਨਾਂ ਕਰਜਾ ਵੀ ਹੈ ਨਹੀਂ ਇਹਨਾਂ ਨੂੰ ਕਿਉਂ ਨਹੀਂ ਕੀ ਗੱਲ ਇਹ ਤੁਹਾਡੇ ਦੇਸ਼ ਦੀ ਤਰੱਕੀ ਦੇ ਵਿੱਚ ਦੇਸ਼ ਤੇ ਨੂੰ ਦੇਸ਼ ਨੂੰ ਮਜ਼ਬੂਤ ਕਰਨ ਦੇ ਵਿੱਚ ਆਪਣਾ ਕੰਟਰੀਬਿਊਸ਼ਨ ਨਹੀਂ ਕਰਦੇ ਕਿੱਡਾ ਵੱਡਾ ਹਿੱਸਾ ਕਿਸਾਨਾਂ ਦਾ ਕਿੱਡਾ ਵੱਡਾ ਹਿੱਸਾ ਸਾਡੇ ਪੰਜਾਬ ਦਾ ਪੰਜਾਬ ਨੂੰ ਹੀ ਕਿਉਂ ਇਗਨੋਰ ਕੀਤਾ ਜਾਂਦਾ ਹਰ ਵਾਰ ਇਸ ਕਰਕੇ ਅਸੀਂ ਪੰਜਾਬ ਪੰਜਾਬੀ ਤੇ ਪੰਜਾਬੀਅਤ ਲਈ ਸਿਰਫ ਸਾਡਾ ਇੱਕੋ ਸਲੋਗਨ ਹੈ ਕਿ ਮੈਂ ਪੰਜਾਬੀ ਇਹਦੇ ਧਰਮ ਦੀ ਜਾਂ ਮੈਂ ਦਲੇਤਾ ਮੈਂ ਵਾਲਮੀਕਿਆ ਮੈਂ ਅਰਬਦਾਸੀਆਂ ਅਸਾ ਕੋਈ ਸਾਡਾ ਟਾਪਿਕ ਨਹੀਂ ਹੈ ਸਿਰਫ ਮੈਂ ਪੰਜਾਬੀ ਹਾਂ ਇਸ ਕਰਕੇ ਮੈਂ ਆਪਣੇ ਪੰਜਾਬ ਨਾਲ ਖੜਾ ਬਲ ਬਲ ਠੀਕ ਭਾਜਪਾ ਦੇ ਸਾਫ ਦਾ ਵਾਈਸ ਪ੍ਰੈਜ਼ੀਡੈਂਟ ਡਾਕਟਰ ਰਾਜੇਸ਼ਮਰ ਬੇਕਰ ਨੇ ਵੀ ਰਜ਼ਾਇਦਾਗੀ ਦਿੱਤਾ ਸੀ ਉਹ ਕਹਿੰਦੇ ਸੀ ਵੀ ਬੀਜੇਪੀ ਪਾਰਟੀ ਦੇ ਵਿੱਚ ਜਦ ਹੀ ਸਮਾਜ ਦੀ ਕੋਈ ਬੁਖਸ਼ੀ ਦੀ ਗੱਲ ਕਰਕੇ ਮੈਂ ਵੀ ਉਹ ਰਜ਼ਾਇਦਾਗੀ ਦਿੱਤਾ ਤੇ ਕਾਂਗਰਸ ਵਾਪਸ ਕਰਤੀ ਕਿ ਲੱਗਿਆ ਜਦ ਹੀ ਸਮਾਜ ਦਾ ਉਹਨਾਂ ਚ ਆਦਰ ਸਨਮਾਨੀ ਬੀਜੇਪੀ ਆਦਰ ਸਨਮਾਨੀ ਹੋ ਰਹੇ ਬਿਲਕੁਲ ਇਹ ਮੈਂ ਇਸ ਗੱਲ ਨੂੰ ਟੋਟਲੀ ਤੁਹਾਡੀ ਗੱਲ ਨੂੰ ਸ਼ਰਮਾ ਜੀ ਸਪੋਰਟ ਕਰਦਾ ਕਿ ਵਾਕਈ ਹੀ ਬੀਜੇਪੀ ਦੇ ਵਿੱਚ ਜੋ ਪੁਰਾਣਾ ਸਿਸਟਮ ਚੱਲਦਾ ਸੀ ਉਹ ਵੀ ਤਕਰੀਬਨ ਹਲੇ ਤੱਕ ਐਜ਼ ਇਟ ਇਜ਼ ਹੀ ਚੱਲਦਾ ਜਾਤੀਵਾਦੀ ਗੱਲ ਕਰੀਏ ਤੇ ਸਾਨੂੰ ਤਾਂ ਦਸਵੀਂ ਪਾਤਸ਼ਾਹੀ ਗੁਰੂ ਗਵਿੰਦ ਸਿੰਘ ਜੀ ਮਹਾਰਾਜ ਜਾਂ ਫਿਰ ਬਾਬਾ ਸਾਹਿਬ ਡਾਕਟਰ ਪੀਮਬਰਾਮ ਬੇੜਕਰ ਜੀ ਨੇ ਬਰਾਬਰੀ ਦਿੱਤੀ ਆ ਇਹਨਾਂ ਨੇ ਤੁਸੀਂ ਪੰਜਾਬ ਸਰਕਾਰ ਦੀ ਗੱਲ ਲਓ ਭਗਵੰਤ ਸਿੰਘ ਮਾਨ ਦੀ ਭਗਵੰਤ ਸਿੰਘ ਮਾਨ ਜੀ ਨੇ ਸਾਰੇ ਦਫ਼ਤਰਾਂ ਵਿੱਚ 바ਵਾ ਸਾਹਿਬ ਡਾਕਟਰ ਭੀਮਰਾਓਂ ਅੰਬੇਡਕਰ ਜੀ ਔਰ ਭਗਤ ਸਿੰਘ ਦੀ ਫੋਟੋ ਲਾਤੀ ਲੇਕਿਨ ਅਸਲੀ ਜਿਹੜੀ ਗਰਾਊਂਡ ਲੈਵਲ ਦੀ ਸੱਚਾਈ ਇਹ ਆ ਕਿ 바ਵਾ ਸਾਹਿਬ ਤੇ ਜਿਹੜੀ ਭਗਤ ਸਿੰਘ ਦੀ ਫੋਟੋ ਲਾਈ ਹੈ ਉਹ ਸਿਰਫ ਫੋਟੋ ਤੱਕ ਹੀ ਸੀਮਤ ਆ ਦਰਜਾ ਚਾਰ ਮਲਾਜ਼ਮ ਗਰੀਬ ਦੀ ਪ੍ਰਵਾਸਾ ਗਰੀਬ ਹੈ ਗਰੀਬ ਦੀ ਪ੍ਰਵਾਸਾ ਡਸਨਟ ਮੀਨ ਕਿ ਹੀ ਇਸ ਜ਼ਲਿਤ ਇਹ ਜਰਨਲ ਕੁਝ ਵੀ ਕਹਿ ਲਈਏ ਆਪਾਂ ਲੇਕਿਨ ਗਰੀਬ ਦਾ ਮਤਲਬ ਸਾਡੀ ਦਾ ਭਾਸ਼ਾ ਦੇ ਵਿੱਚ ਗਰੀਬ ਹੈ ਤੁਸੀਂ ਗਰੀਬਾਂ ਨਾਲ ਕਿੱਡਾ ਧੱਕਾ ਹੋ ਰਿਹਾ ਕਾਰਪੋਰੇਸ਼ਨ ਦੇ ਵਿੱਚ ਲਗਾ ਲਓ ਪੰਜਾਬ ਦੇ ਸਿਸਟਮ ਦੇ ਵਿੱਚ ਲਗਾ ਲਓ ਹੁਣ ਕੱਲ ਦੀ ਤੁਸੀਂ ਗੱਲ ਲਾ ਲਓ ਸੈਂਟਰ ਗਵਰਨਮੈਂਟ ਨੇ ਲੋਕ ਸਭਾ ਲਈ ਗਿੜੀ ਐਤ ਕੀ ਬਾਹਰ ਲਿਸਟ ਜਾਰੀ ਕੀਤੀ ਆ ਉਹਦੇ ਵਿੱਚ ਜਾਤੀਵਾਦ ਆ ਦੇਖੋ ਕਿੱਡਾ ਵੱਡਾ ਇੱਕ ਤੁਹਾਨੂੰ ਉਦਾਹਰਣ ਦੇਖਣ ਨੂੰ ਮਿਲੇਗਾ ਕਿ ਮੁਸਲਮਾਨ ਭਰਾਵਾਂ ਨੂੰ ਸਿਰਫ ਇੱਕੋ ਸੀਟ ਦਿੱਤੀ ਗਈ ਹੈ ਦੇਖਦੇ ਵਿੱਚ ਆਬਾਦੀ ਦੇਖੋ ਤੁਸੀਂ ਕਿੰਨੇ ਪਰਸੈਂਟੇਜ ਰੇਸ਼ਿਓ ਆ ਮੁਸਲਮਾਨ ਭਰਾਵਾਂ ਦੀ ਲekin tạmਈ ਇਤਜਾਤੀਵਾਦ ਹੈਵੀ ਹੈ ਇਸ ਕਰਕੇ ਬਹੁਤ ਪਰੇਮਾਨ ਨਾਲ ਮੈਂ ਕਹਿ ਰਿਹਾ ਕਿ ਜਿੰਨੀ 14 ਸਾਲ ਸੇਵਾ ਕੀਤੀ ਆ ਮੈਂ ਕੋਈ ਬੁਰਾ ਨਹੀਂ ਕਹੂੰਗਾ ਲੇਕਿਨ ਇਹ ਆ ਕਿ ਕਿਸਾਨ ਭਰਾ ਨਾਲ ਤੱਕਾ ਹੋ ਰਿਹਾ ਤੇ ਅਸੀਂ ਕਿਸਾਨ ਭਰਾ ਦੇ ਨਾਲ ਖੜੇ ਹੁਣ ਕਿਸਾਨਾਂ ਦੇ ਨਾਲ ਅੱਗੇ ਧਰਨੇ ਤੇ ਵੀ ਜਾਇਆ ਜਾਏਗਾ ਬਿਲਕੁਲ ਜੀ ਕਿਸਾਨਾਂ ਦੇ ਨਾਲ ਅਸੀਂ ਧਰਨੇ 'ਚ ਵੀ ਜਾਵਾਂਗੇ ਜਿੰਨੀ ਮੈਕਸਿਮਮ ਸਾਡੇ ਤੋਂ ਹੈਲਪ ਹੋ ਸਕਦੀ ਆ ਚਾਹੇ ਉਹ ਫਾਈਨੈਂਸ਼ੀਅਲ ਹੈਲਪ ਹੋਵੇ ਚਾਹੇ ਉਹ ਫਿਜ਼ੀਕਲ ਸਾਡੇ ਵੱਲੋਂ ਜਾਣ ਦੀ ਹੈਲਪ ਹੋਵੇ ਅਸੀਂ ਆਪਣੇ ਵੱਲੋਂ ਤਨੋਂ ਮਨੋਂ ਔਰ ਤਨੋਂ ਕਿਸਾਨ ਦੇ ਨਾਲ ਖੜੇ ਆ ਮਜ਼ਦੂਰ ਦੇ ਨਾਲ ਖੜੇ ਆ ਹਰ ਮਸਲੂਮ ਦੇ ਨਾਲ ਖੜੇ ਆ ਤੱਕੇ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਾਂਗੇ ਧੰਨਵਾਦ ਜੀ ਜੇ ਬੋਲਣਾ ਮੰਗੋ ਹਾਂਜੀ ਸਰ ਜਿਹੜਾ ਸਟੇਪਲ ਤੱਕੇ ਇਹਨਾਂ ਨੇ ਵੀ ਤੱਕ ਦੋ ਸਮਸਥਨ ਤੁਸੀਂ ਕਰ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਅੰਦੋਲਨ ਜਿਹੜਾ ਹੁਣ ਦੋ ਜਿੰਨੂ ਕਹਿ ਕੇ ਆਰੰਭ ਹੋਇਆ ਇਹ ਜਿਹੜੀ ਲੜਾਈ ਹੁਣ ਸ਼ੁਰੂ ਹੋਈ ਦੁਬਾਰਾ ਕੇਂਦਰ ਸਰਕਾਰ ਦੇ ਨਾਲ ਇਹ ਲੜਾਈ ਕੇਂਦਰ ਸਰਕਾਰ ਨੇ ਸ਼ੁਰੂ ਕਰਾਈ ਉਹ ਜ਼ਿੰਮੇਵਾਰ ਆ 2021 ਦੇ ਵਿੱਚ 800 ਸ਼ਹੀਦਤਾ ਕਿਸਾਨਾਂ ਦੀ ਹੋਣ ਤੋਂ ਬਾਅਦ ਕੇਂਦਰ ਦੀ ਸਰਕਾਰ ਸੁੱਤੀ ਨੀਂਦ ਜਾਗੀ ਸੀ ਤੇ ਉਹਨਾਂ ਨੇ ਆਪਣੇ ਜਿਹੜੇ ਤਿੰਨ ਕਾਲੇ ਕ੍ਰੋਨ ਪੂਰੇ ਭਾਰਤ ਦੇ ਉੱਤੇ ਕਿਸਾਨਾਂ ਉੱਤੇ ਨਹੀਂ ਪੂਰੇ ਭਾਰਤ ਦੇ ਹਰੇਕ ਨਾਗਰਿਕ ਲਈ ਮੌਦਾ ਫਤਵਾ ਜਾਰੀ ਕੀਤਾ ਸੀ ਉਹਨੂੰ ਉਹਨਾਂ ਨੇ ਰੱਦ ਕੀਤਾ ਤੇ ਉਹਦੇ ਵਿੱਚ ਸਾਡੀਆਂ 870 ਸ਼ਹਾਦਤਾਂ ਹੋਈਆਂ ਕਿਸਾਨਾਂ ਦੀਆਂ ਇਹ ਮੋਰਚਾ ਜਦੋਂ ਫਤਿਹ ਹੋਇਆ ਤੇ ਨਾਲ ਸਾਨੂੰ ਲਿਖਤੀ ਰੂਪ ਚ ਦਿੱਤਾ ਗਿਆ ਜਿਹਦੇ ਵਿੱਚ ਸਾਡੀ ਪ੍ਰਮੁੱਖ ਮੰਗਾ ਸੀ ਐਮਐਸਪੀ ਦੀ ਗਰੰਟੀ ਲਾਗੂ ਕਰਾਉਣਾ ਕਰਜ਼ਾ ਮੁਕਤੀ ਲਖੀਮਪੁਰੀ ਦੇ ਜਿਹੜੇ ਕਿਸਾਨਾਂ ਨੂੰ ਕੁੱਚਲ ਦਿੱਤਾ ਗਈ ਇੱਕ ਤੁਹਾਡਾ ਪੱਤਰਕਾਰ ਨੂੰ ਵੀ ਸ਼ਹੀਦ ਕਰਤਾ ਸੀ ਉਹਦਾ ਦੋਸ਼ੀ ਜਿਹੜਾ ਅਜੇ ਟੈਨੀ ਮਿਸ਼ਰਾ ਉਹਦੀ ਜਿਹੜੀ ਮੰਤਰੀ ਪਤਨ ਨੂੰ ਉਹਨੂੰ ਬਰਖਾਸਤ ਕਰਕੇ ਜੇਲ੍ਹ ਚ ਛੱਟਣਾ ਇੱਕ ਪ੍ਰਮੁੱਖ ਮੰਗ ਸੀ ਪਾਣੀਆਂ ਦੇ ਸੀ ਕੀ ਤੇ ਹੋਰ ਇੱਕ ਡਬਲਯੂਟੀਓ ਨੂੰ ਭਾਰਤ ਤੋਂ ਬਾਹਰ ਲਿਉਣਾ ਇਹੋ ਜਿਹੇ ਅੱਠ 10 ਸੱਦਾ ਪ੍ਰਮੁੱਖ ਮੰਗਾ ਸੀ ਜਿਹੜੀ ਲਿਖਤੀ ਰੂਪ ਵਿੱਚ ਸਰਕਾਰ ਨੇ ਉਸ ਵੇਲੇ ਮੰਨ ਲਿਆ ਸੀ ਕਿ ਛੇਤੀ ਸੀ ਕਮੇਟੀ ਬਣਾ ਕੇ ਇਹਨੂੰ ਲਾਗੂ ਕਰ ਦਿਆਂਗੇ ਤੇ ਉਹ ਮੰਗਾ ਅੱਜ ਤੱਕ ਪ੍ਰਵਾਨ ਨਹੀਂ ਕੀਤੀਆਂ ਗਈਆਂ ਤੇ ਜਿਸ ਕਰਕੇ ਅੰਦੋਲਨ ਢੂ ਢੂ ਸ਼ੁਰੂ ਕਰਨਾ ਪਿਆ ਇਹ ਉਹ ਨੇ ਹੱਕੀ ਜੱਜ ਮੰਗਣ ਦੇ ਗੌਰਮੈਂਟ ਨੇ ਸਾਨੂੰ ਲਿਖਤੀ ਰੂਪ ਵਿੱਚ ਲਿਖ ਕੇ ਦਿੱਤੀਆਂ ਹੀਆਂ ਉਹਨੂੰ ਅਧੂਰੀਆਂ ਮੰਗਾ ਨੂੰ ਮਨਵਾਉਣ ਦੇ ਲਈ ਇਹ ਅੰਦੋਲਨ ਲਗਭਗ ਪਿਛਲੇ 4 ਮਹੀਨੇ ਤੋਂ ਸ਼ੁਰੂ ਹੋ ਚੁੱਕਾ ਸੀਗਾ ਮੀਡੀਆ ਦੇ ਰਾਹੀਂ ਸਰਕਾਰਾਂ ਨੂੰ ਸਭ ਮੈਸੇਜ ਜਾਚ ਕਾ ਸੀ ਅਗਰ ਸਰਕਾਰ ਦੀ ਨੀਅਤ ਸਾਫ਼ ਹੁੰਦੀ ਉਹਦੀ ਖੋਟ ਨਾ ਹੁੰਦੀ ਤਾਂ ਉਹਨੂੰ ਮੰਗਾ ਮੰਨ ਲੈਣੀ ਚਾਹੀਦੀ ਇਹ ਜੋ ਹਾਲਾਤ ਦੇਸ਼ ਦੇ ਅੱਜ ਹੋਏ ਆ ਇਹ ਹੋਣੇ ਨਹੀਂ ਸੀਗੇ ਸੋ ਦੂਜੇ ਪਾਸੇ ਕੇਂਦਰ ਸਰਕਾਰ ਨੇ ਜਿਸ ਤਰ੍ਹਾਂ ਸਾਡੇ ਬੈਰੀਕੇਟ ਲਾ ਕੇ ਸਾਨੂੰ ਉੱਤੇ ਇੱਕ ਬੇਗਾਨਗੀ ਦਾ ਅਹਿਸਾਸ ਕਰਾਇਆ ਨਾ ਅਸੀਂ ਅਮਰੀਕਾ ਦੀ ਮੈਕਸੀਕੋ ਦੀਵਾਰ ਵੀ ਟੱਪ ਜਾਣ ਡੋਂਕੀ ਲਾ ਕੇ ਤਾਂ ਉੱਥੇ ਵੀ ਸਤਕਾਰ ਦੇ ਨਾਲ ਸਾਨੂੰ ਥਾਣੇ ਲਿਆ ਕੇ ਬਿਠਾ ਦਿੰਦੇ ਤੇ ਮੁੜ ਕੇ ਵਕੀਲ ਕਰਕੇ ਤੇ ਬੰਦੇ ਬਾਹਰ ਆ ਜਾਂਦੇ ਆ ਤੇ ਪਾਕਿਸਤਾਨ ਦੀ ਵਿੱਚ ਗੱਲ ਕਰੀ ਵਾਗਾ ਬਾਰਡਰ ਵੀ ਪੱਟਾ ਪਰਜੀ ਤੇ ਤਾਂ ਗੋਲੀ ਨਹੀਂ ਮਾਰਦੇ ਕਿ ਕਿਸ ਤਰ੍ਹਾਂ ਆਪਣੇ ਦੇਸ਼ ਦੇ ਨਾਗਰਿਕਾਂ ਤੇ ਉੱਪਰ ਕਿਸ ਤਰ੍ਹਾਂ ਆਪਣੇ ਹੀ ਸਰਕਾਰਾਂ ਨੇ ਜ਼ੁਲਮ ਤਸਰ ਢਾ ਕੇ ਕਿਸਾਨਾਂ ਤੇ ਹਮਲਾ ਕੀਤਾ ਉਹ ਚ ਤੁਹਾਡਾ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਰਿਹਾ ਤੁਸੀਂ ਰਿਸਕ ਦੇ ਵਿੱਚ ਲੈ ਕੇ ਕਵਰੇਜ ਕਰਕੇ ਇਹ ਸਾਰਾ ਤੁਸੀਂ ਦਿਖਾਇਆ ਸਮੁੱਚੇ ਸੰਸਾਰ ਨੂੰ ਤੇ ਇਹ ਭਾਰਤ ਦੀ ਸਕੇਂਦਰ ਦੀ ਕੀ ਸਰਕਾਰ ਚਾਲ ਹੈ ਕਿ ਪੰਜਾਬ ਤੇ ਪੰਜਾਬੀ ਨੂੰ ਕਿਸਾ ਖਤਮ ਕਰਨਾ ਇਹ ਜਿਹੜਾ ਕਿਸਾਨ ਆ ਇਕੱਲਾ ਕਿਸਾਨ ਆਪਣੀ ਲੜਾਈ ਨਹੀਂ ਲੜ ਰਿਹਾ ਉਹ ਤਾਂ ਦੇਸ਼ ਦੇ ਹਰੇਕ ਨਾਗਰਿਕ ਦੀ ਲੜਾਈ ਲੜ ਰਿਹਾ ਹੈ ਐਮਐਸਪੀ ਦਾ ਜਿਹੜਾ ਮੁੱਦਾ ਹੈਗਾ ਇਹ ਮੇਨ ਪ੍ਰਮੁੱਖ ਮੁੱਦਾ ਅੱਜ ਦਾ ਨਹੀਂ ਇਹ ਲਗਭਗ ਪਿਛਲੇ 50 ਸਾਲਾਂ ਤੋਂ ਇਹ ਮੁੱਦਾ ਲੜਾਈ ਕੇਂਦਰ ਸਰਕਾਰ ਦੇ ਨਾਲ ਚੱਲਦੀ ਆ ਹਨਾ ਤੇ ਸਰਕਾਰ ਇਹਨੂੰ ਨਹੀਂ ਮੰਨ ਰਹੀ ਇਹਦੇ ਪਿੱਛੇ ਉਹਦਾ ਮੋਟਿਵ ਕੀ ਆ ਪੰਜਾਬ ਨੂੰ ਖਤਮ ਕਰਨਾ ਪੰਜਾਬੀ ਨੂੰ ਖਤਮ ਕਰਨਾ ਉਹਨਾਂ ਦੀਆਂ ਪੂਰੇ ਭਾਰਤ ਦੀਆਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਗੁਲਾਮ ਬਣਾਉਣਾ ਆਪਣੀਆਂ ਜ਼ਮੀਨਾਂ ਨੂੰ ਉਹਨਾਂ ਦੀ ਜ਼ਮੀਨਾਂ ਦੇ ਉਹਨਾਂ ਤੋਂ ਖੋਣੀਆਂ ਤੇ ਸਰਕਾਰ ਨੂੰ ਇਹ ਪਤਾ ਜ਼ਮੀਨਾਂ ਇੰਨੀ ਛੇਤੀ ਦੇ ਨਹੀਂ ਸਕਦੇ ਇਦੇ ਪਿੱਛੇ ਰਾਜ ਆ ਬਹੁਤ ਵੱਡਾ ਕਿ WTO ਜੋ ਵਿਸ਼ਵ ਵਪਾਰ ਸੰਗਠਨ ਉਹਦਾ ਭਾਰਤ ਮੈਂਬਰ ਹੈ ਤੇ ਉਹਦੀ ਪਾਲਿਸੀ ਜਿਹਨ ਐਮਐਸਪੀ ਦੀ ਜਿਹੜੀ ਗਰੰਟੀ ਹੈ ਐਮਐਸਪੀ ਆ ਉਹ ਉਹਦੇ ਵਿੱਚ ਇਹ ਲਿਖਿਆ ਹੈ ਕਿ ਭਾਰਤ ਸਰਕਾਰ ਐਮਐਸਪੀ ਕਿਸਾਨਾਂ ਨੂੰ ਨਹੀਂ ਦੇਗੀ ਸਬਸਿਡੀ ਨਹੀਂ ਦੇਗੀ ਤੇ ਇਹਨਾਂ ਨੂੰ ਕਰਜ਼ਾਈ ਬਣਾਣਾ ਹੈ ਇਹ ਇਹਨਾਂ ਨੂੰ ਐਮਐਸਪੀ ਦੇ ਹੁਣ ਕਿਸਾਨ ਦਾ ਇੱਕ ਕਿੱਲੇ ਦਾ ਮੰਨ ਲਓ ਕੋਈ ਅੰਦਾਜ਼ਾ ਵੀ 25000 ਰੁਪਏ ਖਰਚਾ ਹੈ ਜੇ ਉਹਨੂੰ ਉਹਦੀ ਲਾਗਤ ਹੀ ਨਹੀਂ ਮਿਲੇਗੀ ਤਾਂ ਉਹ ਕਰਜ਼ਈ ਹੋਏਗਾ ਸੋ ਇਹ ਪਾਲਿਸੀ ਵਿਸ਼ਵ ਵਪਾਰਕ ਗਠਨ ਬਣਾਉਂਦਾ ਤੇ ਭਾਰਤ ਉਹਨੂੰ ਫਾਲੋ ਕਰਦਾ ਕਿਸਾਨਾਂ ਤੇ ਥੋਪਦਾ ਜਿਹਦੇ ਜਿਹਦੇ ਕਰਕੇ ਇਹ ਸਾਰੀ ਸਥਿਤੀ ਪੈਦਾ ਹੋਈ ਹੋਈ ਆ ਇਹ ਤਣਾਪੂਰਨ ਪੈਦਾ ਹੋਇਆ ਭਾਰਤਿਕ ਕੱਟ ਪਤਲੀ ਆ ਕੇਂਦਰ ਸਰਕਾਰ ਕੱਟ ਪਤਲੀ ਆ ਭਾਰਤ ਸਰਕਾਰ ਨੂੰ ਉੱਚ ਬਾੜਾ ਚਾਹੀਦਾ ਇਸ ਕਿਸਾਨਾਂ ਨੂੰ ਭਾਰਤ ਦੇ ਕਿਸਾਨ ਨੂੰ ਇਕੱਲੇ ਪੰਜਾਬ ਦੇ ਨਹੀਂ ਸਮੁੱਚੇ ਭਾਰਤ ਦੇ ਵਿੱਚ ਇਹ ਕਿਸਾਨਾਂ ਨੂੰ ਗੁਲਾਮ ਬਣਾਉਣਾ ਚਾਹੁੰਦੇ ਆ ਉਹਦੇ ਚ ਇਹ ਵੀ ਲਿਖਿਆ ਹੋਇਆ ਕਿ ਜੇ ਇਹਨਾਂ ਨੂੰ ਅਸੀਂ ਕਰਜ਼ਾਈ ਕਰ ਦਿਆਂਗੇ ਇਹ ਆਪਣੇ ਲਾਗਤ ਨਾਲ ਨਹੀਂ ਦੇਵਾਂਗੇ ਐਮਐਸਪੀ ਤਾਂ ਇਹਨਾਂ ਦੇ ਕਰਜ਼ਾ ਚੜਦਾ ਜਾਏਗਾ ਕਰਜ਼ਾ ਚੜਦਾ ਜਾਏਗਾ ਚੜਦਾ ਜਾਏਗਾ ਇੱਕ ਵਾਰ ਜ਼ਮੀਨ ਇਹ ਆਪਣੇ ਛੱਡਣ ਦੇ ਮਜਬੂਰ ਹੋ ਜਾਣਗੇ ਤੇ ਫਿਰ ਉਹਨੂੰ ਵੱਡੀਆਂ ਕੰਪਨੀਆਂ ਹਾਂਜੀ ਵੱਡੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਇਹਨੂੰ ਖੇਡਣ ਗਿਆ ਤੇ ਭਾਰਤ ਸਰਕਾਰ ਉਹਨਾਂ ਰਜਿਸਟਰੀ ਕਰਾ ਕੇ ਦੇਵੇਗੀ ਤੇ 15-15000 ਦੇ ਇਕੜ ਦੇ ਫਾਰਮਸ ਬਣਾਵਾਂਗੇ ਬਣਾਏ ਜਾਣਗੇ ਜਿਸ ਤਾਂ ਅੱਡੇ ਲੋ ਲਾਗ ਬੜਿਆ ਹੋਇਆ ਇਹ ਤਾਂ ਜਿਹੜਾ ਤੁਹਾਡੀ ਸੜਕ ਨਿਕਲਦੀ ਹਾਈਵੇ ਐਕਸਪ੍ਰੈਸ ਬਣਾ ਰਿਹਾ ਇਹ ਉਹ ਵਿਸ਼ਵ ਵਪਾਰ ਸੰਗਠਨ ਦੀ ਪੌਸੀ ਨਹੀਂ ਦੀ ਹੈ ਇਹ ਕਿਸਾਨਾਂ ਜ਼ਮੀਨਾਂ ਖੋਣ ਲਈ ਆ ਸਾਰੇ ਸਾਰੇ ਕੋਈ ਨਹੀਂ ਅੱਜ ਦੇ ਜਿਹੜਾ ਅੱਜ ਤਾਂ ਮੁੱਦਾ ਹੋ ਜਾਂਦੀ ਹੈ ਇਹ ਜਿਹੜੀ ਸਥਿਤੀ ਤਣਾਪ ਭਾਰਤ ਨੂੰ ਇੱਥੇ ਕੇਂਦਰ ਸਰਕਾਰ ਨੂੰ ਆਪਣੇ ਦੇਸ਼ ਦੇ ਨਾਗਰਿਕ ਹੈ ਤੁਹਾਨੂੰ ਉਹਨਾਂ ਨੇ ਬਣਾਇਆ ਤੁਸੀਂ ਰਾਮ ਰਾਜ ਕਰੋ ਸਾਨੂੰ ਖੁਸ਼ੀ ਹੈ ਜੀ ਰਾਜ ਕਰਨ ਦਾ ਸਭ ਦਾ ਅਧਿਕਾਰ ਆ ਲੇਕਿਨ ਆਪਣੇ ਪਰਿਵਾਰ ਦੇ ਉੱਤੇ ਤੁਸੀਂ ਜ਼ੁਲਮ ਕਰਕੇ ਤੇ ਇਸ ਤਰ੍ਹਾਂ ਕਰੋਗੇ ਇਹ ਦੇਸ਼ ਦੇ ਲਈ ਘਾਤਕ ਹੈ ਸੋ ਸਰਕਾਰ ਨੂੰ ਡਬਲਯੂਟੀਓ ਤੋਂ ਬਾਹਰ ਨਾ ਨਾ ਚਿਰ ਕਿਸਾਨਾਂ ਦੀ ਮੰਗਾਂ ਨੂੰ ਪ੍ਰਵਾਨ ਕਰਨਾ ਚਾਹੀਦਾ ਹੈ ਅੱਜ ਭਾਰਤ ਦਾ ਹਰ ਇੱਕ ਨਾਗਰ ਜਗਦਾ ਹੈ ਮੈਂ ਸਵਾਗਤ ਕਰਦਾ ਰਵੀ ਬਾਲੀ ਜੀ ਦਾ ਜਿਨ੍ਹਾਂ ਨੇ ਬੀਜੋ ਸਤੀਫਾ ਦੇ ਕੇ ਕਿਸਾਨਾਂ ਨਾਲ ਹੱਕ ਦੇ ਵਿੱਚ ਖੜੇ ਤੇ ਕਿਸਾਨਾਂ ਨਾਲ ਬਿਲਕੁਲ ਉਹਦੇ ਲਈ ਕੀ ਕਹਿਣਾ ਚਾਹੂਗੇ ਜਿਹੜਾ ਪਿਛਲਾ ਅੰਦੋਲਨ ਹੋਇਆ ਸੀ ਉਦੋਂ ਸਾਨੂੰ ਜਗਾਣਾ ਪਿਆ ਸੀ ਅੱਜ ਸਾਨੂੰ ਜਗਾਨ ਦੀ ਲੋੜ ਨਹੀਂ ਅੱਜ ਭਰ ਦਾ ਹਰ ਇੱਕ ਨਾਗਰਿਕ ਜਾਣਦਾ ਹੈ ਕਿ ਇਹ ਮੁੱਦਾ ਕੇਵਲ ਕਿਸਾਨਾਂ ਦਾ ਮੁੱਦਾ ਨਹੀਂ ਹੈ ਇਹ ਸਾਡੇ ਘਰ ਦੀ ਰਸੋਈ ਦਾ ਮਸਲਾ ਹੈ ਜੀ ਮਾਨਾ ਜੀ ਅੱਡੀ ਗੱਲ ਪ੍ਰੈਸ ਕੌਂਫਰੈਂਸ ਚ ਆਦੀ ਜਾਖੜ ਸਾਹਿਬ ਤੇ ਅੱਜ ਬਿਜਲੀ ਪ੍ਰਬੰਧਕੋ ਕਹਿੰਦੇ ਅਸੀਂ ਸ਼ੁਕਰ ਦੀ ਮੌਤ ਲਈ ਅਸੀਂ ਹਰ ਅਫਸੋਸ ਹੈ ਤੇ ਅਸੀਂ ਜਦੀ ਗੁਆਰੀ ਵੀ ਕਰਵਾਵਾਂਗੇ ਬਹੁਤ ਦੇਖਦੇ ਉਸ ਬਾਅਦ ਦੇਖੋ ਇਹ ਜੁਮਲੇਬਾਜ਼ੀਆਂ ਚਲਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਜੀ ਹਣਾ ਇਹ ਬਿਆਨਬਾਜ਼ੀ ਤੱਕ ਸੀਮਤ ਨਾ ਰਹੇ ਜੇ ਸਰਕਾਰ ਚਾਵੇ ਤਾਂ 2 ਘੰਟੇ ਜੀ ਦੀ ਜਾਂਚ ਕਰਕੇ ਤੇ ਫੈਸਲਾ ਲਿਆ ਸਕਦੀ ਹੈ ਹਨਾ ਦੋਸ਼ੀਆ ਦੇ ਕੀ ਤੁਸੀਂ ਕਾਰਵਾਈ ਮੰਗਦੇ ਹੋ ਬਾਦ ਦੋਸ਼ੀ ਤੇ ਜਿਹੜੀ ਜਿੱਥੋਂ ਗੋਲੀ ਨਿਕਲੀ ਹੈ ਸਰਕਾਰ ਨੇ ਜਿਹੜੀ ਜ਼ੀਰੋ ਐਫਰ ਦਰਜ ਕੀਤੀ ਹੈ ਜੁਮਲੇਬਾਜੀ ਹੈ ਅਸੀਂ ਇਹਦੀ ਨਿੰਦਾ ਕਰਦੇ ਹਾਂ ਸਰਕਾਰ ਵੀ ਅਸਲ ਐਫਰ ਦਰਜ ਕਰਕੇ ਦੋਸ਼ੀਆਂ ਨੂੰ ਸਲਾਖਾਂ ਛੇ ਛੱਟੇ ਤੇ ਜਿਹੜਾ ਬਣਦਾ ਮੁਆਵਜ਼ਾ ਕਿਸਾਨਾਂ ਦਾ ਚਾਹੇ ਸ਼ੁਭ ਕਰਨਦੀਪ ਸਿੰਘ ਦਾ 1 ਕਰੋੜ ਦਾ ਮੁਆਵਜ਼ਾ ਦੀ ਗੱਲ ਕੀਤੀ ਐਲਾਨ ਕੀਤਾ ਐਲਾਨ ਨਾ ਰਹੇ ਜੇ ਇਹ ਮਾਨ ਸਰਕਾਰ ਨੂੰ ਫੋਰਮ ਤੌਰ ਤੇ ਅੱਜ ਭੋਗ ਹੈ ਉਹਨਾਂ ਦਾ ਸ਼ੁਭਕਰਨ ਸਿੰਘ ਦਾ ਉੱਥੇ ਉਹਨੂੰ ਦੇਣਾ ਚਾਹੀਦਾ ਜਿਹੜੀ ਉਹ ਵਾਰਾ ਕੀਤਾ ਪੁਲਿਸ ਨੂੰ ਨੌਕਰੀ ਦਿਨਦਾ ਦੀ ਭੈਣ ਨੂੰ ਉਹ ਵੀ ਅੱਜ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਔਰ ਦੂਸਰਾ ਜਿਹੜਾ ਇਹ ਕਿਸਾਨ ਸਾਡੇ ਜ਼ਖਮੀ ਹੋਏ ਨੇ 400 ਤੋਂ ਵੱਧ ਫੱਟੜ ਹੋਏ ਨੇ ਉਹਨਾਂ ਉਹਨਾਂ ਤੇ ਬਣਦਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਇਹਦੇ ਦੋਸ਼ੀ ਨੇ ਹਰਿਆਣਾ ਸਰਕਾਰ ਉੱਤੇ ਪਰਚਾ ਦਰਜ ਕੀਤਾ ਜਾਵੇ 14 ਤਰੀਕ ਨੂੰ ਸਰ ਪੰਜਾਬ ਪੰਜਾਬ ਚੋਂ ਕਿਸਾਨ ਦਿੱਲੀ ਜਾਣ ਤਕਰੀਬਨ 50000 ਦੇ ਗਿਣਤੇ ਵਿੱਚ ਕਹਿੰਦੇ ਉਹ ਮੰਨ ਚੁੱਕੇ ਨੇ ਕਿ ਵੀ ਬੱਸਾਂ ਟਰੈਕਟਰ ਟਰੈਕਟਰ ਟ੍ਰੈਕਟਰ ਜਾਣਗੇ ਬੱਸਾਂ ਬੱਸਾਂ ਤੇ ਟ੍ਰੇਨਾਂ ਵੀ ਜਾਣਗੇ ਦੇਖੋ ਕੋਰਟ ਦਾ ਫੈਸਲਾ ਕੋਰਟ ਨੇ ਇਹ ਲਾਗੂ ਕੀਤਾ ਕਿ ਕਿਸਾਨ ਆਪਣਾ ਅੰਦੋਲਨ ਸ਼ਾਂਤਮਈ ਤਰੀਕੇ ਨਾਲ ਕਰ ਸਕਦੇ ਆ ਲੈਕਿਨ ਟਰੱਕਾਂ ਟੱਲ ਨਹੀਂ ਤੇ ਨਾ ਜਾਣ ਪਰਖਟਰ ਸਾਹਿਬ ਨੇ ਪਹਿਲਾਂ ਵੀ ਗੱਲ ਕੀਤੀ ਸੀ ਵੀ ਤੁਸੀਂ ਕਿਸਾਨ ਬੱਸਾਂ ਤੇ ਰੇਲਾਂ 'ਚ ਆ ਸਕਦੇ ਅਸੀਂ ਬਿਲਕੁਲ ਰੋਕਾਂਗੇ ਨਹੀਂ ਲੇਕਿਨ ਕਿਸਾਨ ਕਹਿੰਦੇ ਸੀ ਸਾਡੀ ਜਿਹੜੀ ਪਛਾਣ ਆ ਟਰੈਕਟਰ ਆ ਇਹ ਤਾਂ ਕਦੀ ਬਿਲਕੁਲ ਕਿਸਾਨ ਆਪਣੀ ਜਗ੍ਹਾ ਸਹੀ ਨੇ ਕਿਸਾਨ ਜੇ ਅੰਦੋਲਨ ਕਰਨਾ ਹੈ ਤਾਂ ਉਹਨਾਂ ਨੇ ਜਾਣਾ ਤੇ ਉਹਨਾਂ ਨੇ ਰਹਿਣ ਦਾ ਕੋਈ ਜਾਂਦਾ ਪ੍ਰਬੰਧਤ ਹੈ ਨਹੀਂ ਆਪਣੇ ਟਰਾਲੀਆਂ 'ਚ ਰਹਿਣ ਬਿਸਰਾ ਕਰਦੇ ਆ ਖਾਣ ਪੀਣ ਦਾ ਪ੍ਰਬੰਧ ਆ ਟਰੈਕਟਰ ਤੋਂ ਬਿਨਾ ਉਹ ਨਹੀਂ ਜਾ ਸਕਦੇ ਲੇਕਿਨ ਇਸ ਟਾਈਮ ਦੋ ਤੜਿਆਂ 'ਚ ਚੱਲ ਰਿਹਾ ਸਿਸਟਮ ਇੱਕ SKM ਆਲ ਇੰਡੀਆ ਦਾ ਹੈਗਾ ਇੱਕ ਦੋ ਫੋਰਮ ਤੜੇ ਚੱਲਦੇ ਪਏ ਹਨਾ ਪਰ ਗੁੰਝੋ ਮੰਨ ਗਿਆ ਭਾਵੇਂ ਹਾਂ ਉਹ ਦੇਖੋ ਮੁੱਦਾ ਇੱਕ ਹੈ ਲੜਾਈ ਇੱਕ ਹੈ ਕਿਸਾਨਾਂ ਦੀ ਜੀ ਠੀਕ ਹੈ ਨਾ ਇਸਰਕੇ ਆ ਦੇਖੋ ਹੁਣ ਰਵੀ ਬਾਲੀ ਜੀ ਨੇ ਇਹਨਾਂ ਨੇ ਅੱਜ BJP ਤੋਂ ਅਸਤੀਫਾ ਦਿੱਤਾ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਆਏ ਨੇ ਕਿਉਂ ਹੋਏ ਨੇ ਜ਼ਬਰ ਤੇ ਜ਼ੁਲਮ ਹੋ ਰਿਹਾ ਮੁੱਦਾ ਕਿਸਾਨੀ ਨਾਲ ਜੁੜਿਆ ਹਰ ਵਰਗ ਦਾ ਚਾਹੇ ਪੱਤਰਕਾਰ ਭਾਈਚਾਰਾ ਚਾਹੇ ਦੁਕਾਨਦਾਰ ਹੈ ਚਾਹੇ ਮਜ਼ਦੂਰ ਹੈ ਕੋ ਫੈਕਟਰੀ ਵਾਲਾ ਚਾਹੇ ਕੋਈ ਨੌਕਰੀ ਕਰਦਾ ਇਹਦਾ ਸਿੱਧਾ ਸਿੱਧਾ ਕਿਸਾਨਾਂ ਨਾਲ ਰਿਲੇਟਡ ਐ ਐਮਐਸਪੀ ਦਾ ਹੈਗਾ ਜਿਸ ਚ ਕਰਕੇ ਅਸੀਂ ਐਸਕੇਐਮ ਜਿਹੜਾ ਆਲ ਇੰਡੀਆ ਦਾ ਅਸੀਂ ਉਹਦੇ ਮੈਂਬਰ ਆ ਅਸੀਂ ਆਪਣੇ ਤੌਰ ਤੇ ਅਸੀਂ ਪਹਿਲਾਂ ਉਹਨਾਂ ਨਾਲ ਵੀ ਚੱਲੇ ਸੀਗੇ ਹੈਨਾ ਦੇ ਦੇ ਫਰਸਤੋਂ ਅਸੀਂ ਜਿਹੜਾ ਪਰਦੇਸ਼ ਸਾਹਿਬ ਤੇ ਢੱਲੇਵਾਲ ਦਾ ਜਿਹੜਾ ਸੀਗਾ ਅਸੀਂ 10 ਦਿਨ ਉਹਨਾਂ ਨਾਲ ਵੀ ਲਾਇਆ ਕਿਉਂਕਿ ਅਸੀਂ ਇੱਕ ਧੜੇ ਨਾਲ ਨਹੀਂ ਹੈਗੇ ਅਸੀਂ ਜਿਵੇਂ ਕਿਸਾਨੀ ਦਾ ਮੁੱਦਾ ਜਿਵੇਂ ਰਵੀਬਾਲੀ ਜੀ ਕਿਸੇ ਕਿਸਾਨ ਜੱਥੇਬੰਦੀ ਨਾਲ ਥੋੜੀ ਜੁੜੇ ਹੋਏ ਨੇ ਇਹਨਾਂ ਨੇ ਸਮਰਥਨ ਕੀਤਾ ਔਰ ਅਸੀਂ ਵੀ ਸਮਰਥਨ ਕਰ ਰਹੇ ਹਾਂ ਔਰ ਐਸ ਕੇ ਐਮ ਦੀ ਜੋ ਕੋਲ ਆਏਗੀ ਅਸੀਂ ਉੱਥੇ ਪੈਰਾ ਦੇ ਰਹੇ ਹਾਂ ਔਰ 14 ਤਰੀਕ ਨੂੰ ਅੰਦਰ ਤੱਕ ਕਿਸਾਨ ਯੂਨੀਅਨ ਵੀ ਵੱਡੀ ਗਿਣਤੀ ਦੇ ਵਿੱਚ ਸਾਡੀ 14 ਸਟੇਟਾਂ 'ਚ ਜੱਥੇਬੰਦੀ ਹੈ ਔਰ ਸਾਡੇ ਜਿਹੜੇ ਹੈਗੇ ਯੂਪੀ ਤੋਂ ਬਿਹਾਰ ਤੋਂ ਰਾਜਸਥਾਨ ਤੋਂ ਉੱਤਰਾਖੰਡ ਤੋਂ ਹਰਿਆਣੇ ਤੋਂ ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਸਾਥੀ ਸਬਾਨ ਨੇ ਉਸ ਅੰਦੋਲਨ ਦੇ ਵਿੱਚ 14 ਤਰੀਕ ਨੂੰ ਦਿੱਲੀ ਰਾਮ ਲਾਲ ਗਰਾਉਂਡ 'ਚ ਸ਼ਾਮਲ ਹੋਣਗੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਲੋਕ ਨੇ ਉਹ ਜਾਗਦੇ ਨੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈ ਤੇ ਮੈਂ ਤਾਂ ਅਪੀਲ ਕਰਾਂਗਾ ਕਿ ਇਹ ਮੁੱਦਾ ਜਿਹੜਾ ਹੈਗਾ ਇਹ ਤੁਹਾਡੇ ਹਰੇਕ ਜਿਹੜਾ ਭਾਰਤ ਦੇ ਵਿੱਚ ਵਸਿੰਦਾ ਰਹਿੰਦਾ ਜਿਹੜਾ ਅੰਨ ਖਾਂਦਾ ਉਹ ਸਾਰੇ ਹੀ ਕਿਸਾਨ ਨੇ ਜਿਹੜਾ ਅੰਨ ਖਾਂਦਾ ਉਹ ਕਿਸਾਨ ਨੇ ਇਸਰਕੇ ਉਹਨਾਂ ਨੂੰ ਤਨਮਨ ਧੰਦੇ ਨਾਲ ਕਿਸਾਨਾਂ ਦੀ ਹਮਾਇਤ ਤੇ ਆਉਣਾ ਚਾਹੀਦਾ shekara gisa <laughs> <laughs>